ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਸ਼ਾਮ ਵਾਲੀ ਵੀਡੀਓ ਸੀ, ਉਹ ਥੋੜੀ ਜਿਹੀ ਲੇਟ ਹੋ ਗਈ ਹੈ ਤੇ ਇਹ ਆਪਣੇ ਸੋਲੋ ਪੀਸ ਰਹਿਣਗੇ ਜੀ, ਸਾਰੇ ਸਿੰਗਲ ਸਿੰਗਲ ਪੀਸ ਨੇ ਆਪਣੇ ਕੋਲੇ, ਉਹ ਦਿਖਾ ਰਹੇ ਹਾਂਗੇ ਤੁਹਾਨੂੰ, ਤਾਂ ਕਰਕੇ ਛੋਟੀ ਵੀਡੀਓ ਬਣਾ ਰਹੇ ਹਾਂ ਫਟਾਫਟ। ਫਸਟ ਕਲਰ ਆ ਗਿਆ ਜੀ, ਕਰੀਮ ਦੇ ਵਿੱਚ ਆ ਗਿਆ, ਟਿਸਟਾ ਬ੍ਰਾਂਡ ਦਾ, ਬਿਲਕੁਲ ਕਲਾਸੀ ਤੇ ਆਫ ਵਾਈਟ ਹੈ। ਇਹਦੇ ਉੱਤੇ ਤੁਸੀਂ ਐਦਾਂ ਵੀ ਲੈ ਸਕਦੇ ਹੋ, ਜੇ ਤੁਸੀਂ ਇਹਦੇ ਵਰਕ ਕਰਵਾਉਣਾ, ਪੈਚ ਵਰਕ ਵਗੈਰਾ, ਬਹੁਤ ਸੋਹਣਾ ਵਰਕ ਹੋਊਗਾ ਇਹਦੇ ਉੱਤੇ ਤੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਪਿਓਰ ਕਰੇਪ ਦੀ ਬਾਟਮ ਰਹੂਗੀ ਇਹਦੇ ਨਾਲ, ਨੈਚੁਰਲ ਕਰੇਪ ਦੀ, ਦਾਣੇਦਾਰ ਕਰੇਪ ਹੈ ਵਧੀਆ ਵਾਲੀ ਤੇ ਬਹੁਤ ਸੋਹਣਾ ਸੂਟ ਹੈ ਜੀ ਇਹ ਟਿਸਟਾ ਬ੍ਰਾਂਡ ਦਾ। ਅਲੱਗ-ਅਲੱਗ ਪ੍ਰਾਈਜ਼ ਰਹੂਗਾ ਜੀ ਸਾਰੇ ਸੂਟਾਂ ਦਾ, ਕਿਉਂਕਿ ਸੋਲੋ ਪੀਸ ਨੇਗੇ। ਇਹਦਾ ਪ੍ਰਾਈਜ਼ ਰਹੂਗਾ ਜੀ 2000, 2000 ਰੁਪਏ ਦਾ ਪ੍ਰਾਈਜ਼ ਰਹੂਗਾ। ਬਾਕੀ ਜੇ ਤੁਸੀਂ ਇਹਦੇ ਨਾਲ ਦੁਪੱਟਾ ਵਗੈਰਾ ਡਾਈ ਕਰਵਾਉਣਾ ਜਾਂ ਤੁਸੀਂ ਇਹਦੇ ਨਾਲ ਪੈਚ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਤੇ ਨੈਕਸਟ ਸੂਟ ਆ ਗਿਆ ਜੀ ਆਪਣਾ ਕ੍ਰਸ਼ ਦੇ ਵਿੱਚ, ਸੋਲੋ ਪੀਸ ਨੇ ਜੀ ਇਹ ਸਾਰੇ। ਇਹਨਾਂ ਦੇ ਨਾਲ ਦੇ ਸਾਰੇ ਸੂਟ ਸੇਲ ਆਊਟ ਹੋ ਚੁੱਕੇ ਨੇਗੇ ਤੇ ਸਿੰਗਲ ਪੀਸ ਰਹਿ ਰਹੀ ਸੀ, ਇਸ ਕਰਕੇ ਆਪਾਂ ਇਹਨਾਂ ਨੂੰ ਤੁਹਾਨੂੰ ਦੇ ਰਹੇ ਹਾਂਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਕ੍ਰਸ਼ ਦੇ ਵਿੱਚ, ਕ੍ਰਸ਼ ਦਾ ਵੀ ਸੋਲੋ ਪੀਸ ਹੈ ਗੋਲਡਨ, ਬਹੁਤ ਸੋਹਣਾ ਸੂਟ ਹੈ ਜੀ ਕ੍ਰਸ਼ ਦਾ। ਤੇ ਇਹਦੇ ਉੱਤੇ ਵੀ ਇੰਬੋਰਡਰੀ ਹੁੰਦੀ ਹੈ, ਜੇ ਤੁਸੀਂ ਇਹਦੇ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ। ਇਹਦੇ ਤੇ ਤੁਸੀਂ ਹੈਂਡ ਵਰਕ ਹੋ ਕੇ ਵੀ ਆਪਣੇ ਕੋਲੋਂ ਇਹਦੇ ਨਾਲ ਦੇ ਸੂਟ ਗਏ ਸੀਗੇ, ਬੜੇ ਪਿਆਰੇ ਸੂਟ ਨੇ। ਇਹਦਾ ਪ੍ਰਾਈਜ਼ ਰਹੂਗਾ ਜੀ 1900 ਰੁਪਏ, 1900 ਰੁਪਏ ਦਾ ਪ੍ਰਾਈਜ਼ ਰਹੂਗਾ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਇਹ ਇੱਕ ਚਨੂਨ ਦਾ ਸੂਟ ਪਿਆ ਸੀ, ਲਾਸਟ ਪੀਸ, ਲਾਸਟ ਪੀਸ ਸੀਗਾ 1000 ਦਾ ਜੀ, 1000 ਰੁਪਏ ਦਾ ਪ੍ਰਾਈਜ਼ ਰਹੂਗਾ। ਚਨੂਨ ਦਾ ਸੂਟ ਹੈ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਇਹ। ਤੇ ਇਹਦੇ ਵਿੱਚ ਜਿਹੜਾ ਆਹ ਇਹ ਥ੍ਰੈਡ ਹੈ, ਥ੍ਰੈਡ ਹੈ, ਜਰੀ ਨਹੀਂ ਹੈਗੀ, ਜਿਹੜੇ ਇਹਦੇ ਵਿੱਚ ਸਰਕਲ ਬਣੇ ਹੋਏ ਨੇਗੇ। ਮਸ਼ਲੀਨ ਦੀ, ਵਧੀਆ ਮਸ਼ਲੀਨ ਕਰੇਪ ਦੀ ਬਾਟਮ ਸ਼ਰਟ ਰਹੂਗੀ ਤੇ ਬਹੁਤ ਸੋਹਣੀ ਇਹਦੇ ਨਾਲ ਬਾਟਮ ਇਹ ਨਹੀਂ ਹੈਗੀ ਇਹਦੇ ਨਾਲ, ਤੇ ਇਹਦੇ ਨਾਲ ਕਰੇਪ ਦੀ ਹੀ ਬਾਟਮ ਹੋਊਗੀ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਇਹਨੂੰ। ਮੈਚਿੰਗ ਕਰਵਾ, ਵੈਸੇ ਮੈਚਿੰਗ ਸੀ, ਮੈਚਿੰਗ ਹੋਊਗਾ ਜੀ ਇਹਦੇ ਨਾਲ। ਕਰੇਪ ਦੀ ਬਾਟਮ ਹੋਊਗੀ, ਇਹ ਬਾਟਮ ਇਹਦੇ ਨਾਲ ਗਲਤੀ ਨਾਲ ਲੱਗੀ ਹੋਈ ਹੈ, ਕਰੇਪ ਦੀ ਬਾਟਮ ਹੋਊਗੀ ਜੀ ਇਹਦੇ ਨਾਲ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ, ਤੇ ਇਹਦਾ ਪ੍ਰਾਈਜ਼ ਰਹੂਗਾ ਜੀ 1600 ਰੁਪਏ, 1600 ਰੁਪਏ ਇਹਦਾ ਪ੍ਰਾਈਜ਼ ਰਹੂਗਾ। ਤੇ ਸਿੰਗਲ ਪੀਸ ਕਰਕੇ ਇਹ ਹੁਣ ਸਸਤੇ ਦੇ ਰਹੇ ਆ, ਪਹਿਲਾਂ ਇਹ ਕਾਫੀ ਹਾਈ ਰੇਟਾਂ ਦੇ ਵਿੱਚ ਸੀਗੇ ਇਹ ਵਾਲੇ ਸੂਟ ਸੀਗੇ ਜਿਹੜੇ, ਤੇ ਇਹ ਵੀ ਆਪਾਂ ਨੇ ਕਾਫੀ ਕੋਸਟਲੀ ਸੂਟ ਦਿੱਤਾ ਸੀਗਾ ਟਿਸਟਾ ਵਾਲਾ। ਤੇ ਆਹ ਦੇਖੋ ਜੀ, ਇਹਨਾਂ ਦੀ ਪ੍ਰਾਈਜ਼ ਹੀ ਆਪਣੇ ਹੈਗੇ, ਸੋਲੋ ਪੀਸ ਨੇਗੇ ਤੇ ਇਹਨਾਂ ਨੂੰ ਬਹੁਤ ਸੋਹਣੇ ਰੈਡੀ ਕਰਵਾ ਸਕਦੇ ਹੋ। ਇਹ ਸਿੰਗਲ ਪੀਸ ਆਪਣੇ ਕੋਲੇ ਜੋਰਜੱਟ ਦੇ ਵਿੱਚ ਹੈਗਾ, ਤੇ ਜੋਰਜੱਟ ਦੇ ਵਿੱਚ ਆਪਣੇ ਕੋਲੇ ਟਿਸਟਾ ਦੇ ਵੀ ਮਿਲ ਜਾਣਗੇ ਤੁਹਾਨੂੰ ਜੋਰਜੱਟ ਦੇ, ਬਟ ਉਹਦੇ ਵਿੱਚ ਵੀ ਇੱਕ ਦੋ ਪੀਸ ਹੀ ਰਹਿ ਰਹੇ ਨੇਗੇ। ਆਪਾਂ ਦੁਬਾਰਾ ਰਿਪੀਟ ਕਰਕੇ ਫਿਰ ਵੀਡੀਓ ਪਾਵਾਂਗੇ ਟਿਸਟਾ ਦੇ, ਉਹ ਵੀ 2000 ਦੇ ਹੈਗੇ। ਤੇ ਇਹ ਵਾਲਾ ਸੈਮੀ 'ਚ ਹੈਗੇ ਜੀ, ਬਟ ਬਹੁਤ ਅੱਛਾ ਫੈਬਰਿਕ ਹੈ, ਉਹ ਵਾਲਾ ਖੜਮਾ ਜਿਹਾ ਫੈਬਰਿਕ ਨਹੀਂ ਹੈਗਾ ਜੀ। ਤੇ ਇਹਦਾ ਪ੍ਰਾਈਸ ਰਹੂਗਾ ਜੀ 1200 ਰੁਪਏ। ਜਿਓਰਜੱਟ ਦਾ ਹੈਗਾ, ਆਲ ਓਵਰ ਸੂਟ ਹੈ ਜੀ ਇਹ। ਬਾਕੀ ਜੇ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੇ ਅਕੋਰਡਿੰਗ ਹੋਊਗਾ ਕਿਹੜੀ ਬਾਟਮ ਲਗਵਾਉਣੀ ਹੈ ਤੁਸੀਂ ਨੇ। ਇਹ ਸੋਲੋ ਪੀਸ ਸੀਗੇ ਆਪਣੇ ਕੋਲ, ਮੈਂ ਤੁਹਾਨੂੰ ਦੱਸ ਦਿੱਤਾ ਹੈਗਾ। 1600, 1200 ਰੁਪਏ, 1600 ਰੁਪਏ, 1000, 1900 ਤੇ 1900 ਰੁਪਏ ਤੇ ਉਸ ਤੋਂ ਬਾਅਦ ਆ ਗਿਆ ਜੀ 2000। ਇਹ ਸਾਰੇ ਆਪਣੇ ਕੋਲੇ ਸੂਟ ਸਿੰਗਲ ਪੀਸ ਹੈਗੇ ਨੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਜਿਹੜਾ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਫੈਬਰਿਕ ਤੁਸੀਂ ਲਾਈਕ ਕਰਦੇ ਹੋਗੇ, ਉਹ ਲੈ ਸਕਦੇ ਹੋਗੇ, ਇਹਨਾਂ ਦੇ ਵਰਕ ਵੀ ਕਰਵਾ ਸਕਦੇ ਹੋਗੇ। ਤੇ ਬਾਕੀ ਆਪਾਂ ਤੁਹਾਨੂੰ ਜਲਦੀ ਹੀ ਇੱਦਾਂ ਵਰਕ ਵਾਲਾ ਸੂਟ ਵੀ ਦਿਖਾਵਾਂਗੇ ਰੈਡੀ ਹੋਇਆ, ਤੇ ਕੋਸ਼ਿਸ਼ ਕਰਾਂਗੇ ਕਸਟਮਰ ਦਾ ਭੇਜਣ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਆਪਾਂ ਰੈਡੀ ਹੋਣਗੇ ਇਹਦੇ ਨਾਲ ਦਾ ਸੂਟ ਪੈਚ ਵਰਕ ਵਾਲਾ। ਤੇ ਇਹ ਸੂਟ ਰਹਿ ਗਏ ਜੀ ਅੱਜ ਦੇ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।